ਲਵੇ ਮੈਂ ਬਾਜ਼ਾਰ ਤੇ ਆਇਆ ਸੀ ਇੱਥੇ ਰਸ ਬਹੁਤ ਪਿਆ ਹੈ ਪਤਾ ਨਹੀਂ ਕੀ ਗੱਲ ਆ ਇਹ ਡੀਪੂ ਚ ਅੱਜ ਕੀ ਗੱਲ ਹੋਈ ਐ ਨਾ ਰਸ ਪਿਆ ਆ ਬੀਬੀ ਇਹਨਾਂ ਬੱਸ ਦੇ ਆ ਕਾਕਾ ਤੂੰ ਕਿੱਧਰ ਖੜਾ ਇੱਥੇ ਕੰਮ ਕਰਦਾ ਇਹ ਰਸ ਕਾਲੇ ਪਿਆ ਨਾ ਮੈਨੂੰ ਦੱਸੋ ਰਸ ਹੋਈ ਹੁੰਦਾ ਬਾਈ ਐਡਾ ਰੋਜ਼ ਰਹਿੰਦਾ ਅੱਛਾ ਅੱਛਾ ਮੈਂ ਪੁੱਛ ਲੈਣੇ ਕਿੰਦਾ ਕਾਕਾ ਕਿੰਨੇ ਦਾ ਸੂਟ ਆ ਇਹ 350 ਦਾ ਬਾਬਾ 6 ਅਮਰੀਸ਼ਪੂਰੀ ਵੀ ਆਏ ਇੱਥੇ ਹੈ ਇਹ ਹਾਂਜੀ ਆਏ ਅਮਰੀਸ਼ਪੂਰੀ ਵੀ ਆਏ ਇੱਥੇ ਲਓ ਜੀ ਇਹ ਵੀ ਗੱਲ ਠੀਕ ਆ ਹੋਰ ਕਾਕਾ ਤੁਮ ਨੂੰ ਸੁਣਾ ਕਿਦਾਂ ਵਾਹ ਵਧੀਆ ਇਹ ਕਿੰਨੇ ਕਿੰਨੇ ਦਾ ਸੂਟ ਆਇਆ ਇਹ 450 ਦਾ 450 ਤਾਂ ਹੀ ਮੇਲਾ ਲੱਗਾ ਇੰਨੇ ਸੂਟ ਸਖਤੇ ਆ ਆ ਕਿੰਨੇ ਦਾ 695 ਦਾ ਇਹ ਤਾਂ ਵਧੀਆ ਫੇਰ ਪੁੱਛੋੜਾ ਬੀਬੀ ਇਹਨੇ ਪੈਸੇ ਬੀਬੀ ਸ਼ੌਪਿੰਗ ਤੁਸੀਂ ਲੱਕ ਲੈ ਗੱਲ ਕਿੰਦਾ ਸੂਟ ਸੋਹਣੇ ਲੱਗਦੇ ਆ ਮੈਂ ਵੀ ਸ਼ੌਪਿੰਗ ਕਰਨਾ ਇਹ ਨਿਆਣੇ ਸਾਡੇ ਕਹਿੰਦੇ ਬੱਬੂ ਜਾ ਕੇ ਸ਼ਹਿਰ ਆ ਸੂਟ ਲੈ ਕੇ ਆ ਤੇ ਤਾਂ ਮੈਂ ਐਸੀ ਤੁਸੀਂ ਲਫਾਵੇ ਭਰਾਏ ਸਸਤੇ ਮਿਲੇ ਹਨਾ ਸੂਟ ਤੁਹਾਨੂੰ ਬਹੁਤ ਸਸਤੇ ਚਲੋ ਵਧੀਆ ਫੇਰ ਮੈਂ ਪਿੱਛੇ ਵੀ ਗੇੜਾ ਕੱਢ ਕੇ ਆਵਾਂ ਦੇਖਾਂ ਵਧੀਆ ਸੂਟ ਹੈਗੇ ਆ ਅੰਦਰ ਅਵੇ ਇੱਥੇ ਦਾ ਰੱਛ ਪਿਆ ਆ ਨਾ ਪੂਰਾ ਮੇਲਾ ਲੱਗਾ ਮੇਰੀ ਅੱਖਾਂ ਖੁੱਲ ਗਈਆਂ ਡਿੱਪੂ ਵਿੱਚ ਇੰਨਾ ਮੇਲਾ ਲੱਗਾ ਐ ਇੱਥੇ ਵੀ ਕਾਊਂਟਰ ਦੇ ਬੜਾ ਮੇਲ ਲੱਗਾ ਬੱਦ ਕੀ ਐ ਇੱਥੇ ਮੇਲਾ ਲੱਗਾ ਆ ਅੱਛਾ ਇੰਨਾ ਮੇਲਾ ਮੇਰੀ ਅੱਖਾਂ ਖੁੱਲ ਗਈਆਂ ਇੰਨਾ ਮੇਲਾ ਲੱਗਾ ਡਿੱਪੂ ਵਿੱਚ ਹੈ ਲਾਲਾ ਜੀ ਸਤਿ ਸ੍ਰੀ ਅਕਾਲ ਅੱਜ ਤਾਂ ਮੇਰੀ ਲਾਲੇ ਅੱਖਾਂ ਖੁੱਲ ਗਈਆਂ ਇੰਨਾ ਇੱਥੇ ਰੱਛ ਪੈਂਦਾ ਆ ਮੇਲਾ ਹੀ ਲੱਗਾ ਐ ਇੱਥੇ ਦਾ ਤਾਂ ਇਹ ਨਗਾ ਜੇ ਰੇਡ ਵਾਜਵਾ ਦਾ ਸਸਤੀਆਂ ਚੀਜ਼ਾਂ ਮਿਲਦੀਆਂ ਸਾਰੀਆਂ ਅੱਛਾ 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 ਮੈਂ ਵੀ ਆਇਆ ਹਾਂ ਇਸ ਸੂਟ ਲੜ ਮੈਂ ਕਿਹਾ ਚੱਲ ਦੋ ਚਾਰ ਦੇਖਾਂ ਤੇ ਰੱਛ ਪੇ ਆਇਆ ਅੱਗੇ ਤਾਂ ਸਵੇਰੇ ਆਉਂਦਾ ਸੀ ਮੈਂ ਕਿਹਾ ਦੁਪਹਿਰੇ ਜਾ ਕੇ ਆਉਣਾ ਵੀ ਕਿੱਦਾਂ ਆ ਦਿਖਾ ਦਿਓ ਮੈਨੂੰ ਬੱਤ ਥੋੜੇ ਜਿਹਾ ਸੂਟਫੇ ਬੱਤ ਕਿੱਦਾਂ ਬਈ ਹੋਰ ਆ ਪਾ ਗਿਆ ਹਾਂ ਆ ਗਿਆ ਬੱਤ ਕਿੱਦਾਂ ਹਾਲ ਚਾਲ ਸੇਤਾ ਕਿੱਦਾਂ ਸੇਤਾ ਵੀ ਠੀਕ ਹੈ ਮੈਂ ਵੀ ਸੂਟ ਦੇਖਣ ਲੈ ਬੀਬੀਆਂ ਨੇ ਬੀਬੀ ਸੂਟ ਤੁਸੀਂ ਵੀ ਲਏ ਆ ਸਸਤੇ ਮਿਲਦੇ ਆ ਇੱਥੇ ਮਹਿੰਗੇ ਮਿਲਦੇ ਆ ਸਸਤਾ ਹੀ ਆ ਸਸਤਾ ਹੀ ਆ ਅੱਛਾ ਅੱਛਾ ਤਾਂ ਹੀ ਵਿਆਹ ਦੀ ਸ਼ੋਭਾ ਕੀਤੀ ਹੋਣੀ ਆ ਨਾ ਅੱਛਾ ਘਰ ਲੈ ਲੈਣੇ ਸੇ ਸੂਟ ਅੱਛਾ ਅੱਛਾ ਮੈਂ ਵੀ ਸੂਟ ਲੈਣਾ ਆ ਸੀ ਮੈਂ ਕਿਹਾ ਚੱਲ ਮੈਂ ਵੀ ਦੇਖ ਲੈਣਾ ਉਹ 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 ਸਕਾਉਂਟਰ ਦੇ ਕੀ ਆ ਲੈ ਵੇ ਬਾਬਾ ਜੀ ਦੇ ਰਮਾਲੇ ਵੀ ਸੁੰਦਰ ਆ ਹੈ ਇੱਥੇ ਤਾਂ ਲੈ ਵੇ ਬੈਣੇ ਵੀ ਬੀਬੀ ਕੋਲ ਬੀਬੀ ਮਾਰਾ ਦਾ ਰਮਾਲਾ ਲੈਣ ਆਈਆਂ ਹੈ ਹਾਂਜੀ ਹਾਂਜੀ ਕਿੱਦਾਂ ਸੂਟ ਸੱਟ ਲੈ ਲੈ ਹਾਂਜੀ ਸੂਟ ਕਿੱਦਾਂ ਸਸਤੇ ਮਿਲਦੇ ਆ ਹਾਂਜੀ ਹਾਂਜੀ ਬਜ਼ਾਰ ਨਾਲੋਂ ਮਹਿੰਗੇ ਤਾਂ ਨਹੀਂ ਹੈਗੇ ਨਹੀਂ ਨਹੀਂ ਮੈਂ ਵੀ ਲੈਣ ਆਇਆ ਸੀ ਵੀਰ ਮੈਂ ਕਿਹਾ ਮੈਂ ਵੀ ਜਾਨਣਾ ਰੱਛ ਬੋ ਪਿਆ ਕਦੇ ਕਦੇ ਸਵੇਰੇ ਆਉਣਾ ਹੁਣ ਨਾ ਮੈਂ ਤੇ ਅੱਜ ਰੱਛ ਬੋ ਪਿਆ ਮੇਰੇ ਅੱਖਾਂ ਖੁੱਲ ਗਈਆਂ ਇੰਨਾ ਰੱਛ ਇੱਥੇ ਐਡੇ ਪਤਾ ਨਹੀਂ ਫਿਰ ਰਹਿੰਦਾ ਆ ਹਾਂਜੀ ਹਾਂਜੀ ਐਡੇ ਰਹਿੰਦਾ ਹੁਣ ਹਾਂ ਚਲੋ ਲੈ ਲਓ ਪੱਤ ਖਰੀਦ ਲਓ ਸੋਹਣੇ ਮੈਂ ਵੀ ਦੇਖਾਂ ਜੋ ਉਤਾਰਕ ਸੂਟ ਹੋਰ ਮੋਰੇ ਲੈ ਵੀ ਐਸ ਕਾਉਂਟਰ ਦੇ ਸੂਟ ਸੋਹਣੇ ਚਮਕਦੇ ਵੀ ਦੇਖੇ ਲਾਵਾਂ ਮੈਂ ਪੱਤ ਕਿਲੇ ਕਿੰਨੇ ਦਾ ਸੂਟ ਐ ਇਹ 2000 ਦਾ 2000 ਦਾ ਹੋਰ ਪਤਿਕਾ ਦਾ ਠੀਕ ਹੈ ਸ਼ੋਪਿੰਗ ਕਰਨਾਈ ਹੈ ਕਿੰਦਾ ਸੂਟ ਸੋਹਣੇ ਲੱਗਦੇ ਆ ਤੇ ਤੁਸੀਂ ਕੁੜੀਆਂ ਕਿੰਦਾ ਸੂਟ ਸੋਹਣੇ ਲੱਗਦੇ ਹਾਂਜੀ ਸੂਟ ਸੋਹਣੇ ਹੁੰਦੇ ਸਸਤੇ ਸਸਤੇ ਮਿਲਦੇ ਆ ਹਾਂਜੀ ਸਸਤੇ ਮਿਲਦੇ ਮਹਿੰਗੇ ਤਾਂ ਨਹੀਂ ਹੈਗੇ ਮੈਂ ਵੀ ਆਇਆ ਮੈਂ ਵੀ ਆਇਆ ਸੂਟ ਪੰਜ-ਸੱਤ ਕਿ ਲੈਣ ਨਿਆਣੇ ਕਹਿੰਦੇ ਬਾਪੂ ਸੂਟ ਲੈ ਕੇ ਦੇ ਤੇ ਮੈਂ ਕਹਾਂ ਚੱਲ ਵੈਰਾਈਟੀ ਦੇਖ ਕੇ ਲੈਣਾ ਨਿਆਣੇ ਨੇ ਮਿਲਣਾ ਸਾਰੇ ਨਿਆਣੇ ਆਪਣੇ ਹੀ ਆ ਨਾ ਤਾਂ ਮੈਂ ਐਸੀ ਮੈਂ ਕਹਾਂ ਚੱਲੋ ਦੇਖ ਲੈਣਾ ਨਿਆਣਿਆਂ ਨੂੰ ਵੀ ਨਾ ਚੱਲੋ ਬਹੁਤ ਵਧੀਆ ਠੀਕ ਵਧੀਆ ਵਧੀਆ ਖਰੀਦੋ ਮੇਰਾ ਪੁੱਤ ਸਾਰੇ ਹੋਰ ਮੈਂ ਹੋਰ ਦੇਖ ਲਾਇਆ ਇੱਕ ਦੋ ਕਾਊਂਟਰ ਕੋਮਲਵਾ ਸੂਟ ਦੇਖਾਂ ਵੈਰਾਈ ਟੱਤੇ ਕਿੱਦਾਂ ਹਾਂ ਹਾਂ ਵਧੀਆ ਠੀਕ ਠਾਕ ਹਾਂ ਠੀਕ ਹੈ ਠੀਕ ਹੈ ਕੰਮ ਕੁਮਮਾ ਨਹੀਂ ਕਰਦਾ ਕੀ ਹਾਲ ਵਿਹਲਾ ਬੈਠਾ ਮਰਦਾ ਮੈਂ ਆਦੇ ਲੱਗਾ ਹੁਣ ਓ ਡਾਲਰ ਗਿੰਦੀ ਓਏ ਹੋਏ ਤੇਰੀ ਬਾਜੋ ਮੇਰੇ ਪੁੱਤ ਕਿੱਦਾਂ ਦੀ ਬਾਜੋ ਓਏ ਹੋਏ ਓ ਡਾਲਰ ਗਿੰਦੀ ਮੈਂ ਤਾਰੇ ਗਿੰਦਾ ਆ ਮਾਰ ਕੇ ਗੋਡਾ ਵਿੱਚ ਜਲੰਦਰ ਨਿਤ ਨਹੀਂ ਹੈ ਵਿੱਚ ਕੈਨੇਡਾ ਉਹ ਡਾਲਰ ਗਿੰਦੀ ਮੈਂ ਤਾਰੇ ਗਿੰਦਾ ਆ ਮੁੰਡੇ ਦੀ ਬਾਜ ਬਹੁਤ ਸੁਣੀ ਆ ਡਾਲਰ ਗਿੰਦੀ ਮੈਂ ਤਾਰੇ ਗਿੰਦਾ ਆ ਬੱਲੇ ਬੱਤ ਤੇਰੇ ਸੋਹਣੀ ਬਾਜ ਤੇਰੀ ਸ਼ਰੀਲੀ ਬਾਜ ਆ ਪੁੱਤ ਇੱਥੇ ਵੀ ਟ੍ਰੈਫਿਕ ਬਹੁਤ ਹੈ ਕੋਈ ਸਿਟੀ ਸਿਟੀ ਸਿਕਿਉਰਿਟੀ ਗਾਰਡ ਰੱਖੋ ਬਹੁਤ ਟ੍ਰੈਫਿਕ ਹੈ ਬਹੁਤ ਟ੍ਰੈਫਿਕ ਟ੍ਰੈਫਿਕ ਬੱਤੇ ਸਿਟੀ ਸਿਟੀ ਵਾਲੇ ਰੱਖੋ ਕੋਈ ਸਿਕਿਉਰਿਟੀ ਗਾਰਡ ਆਹੋ ਬਸ ਹਾਂ ਬਾਏ ਬਾਏ ਬਾਅਦ ਤਾਂ ਫੇਰ ਆਉਂਗਾ ਮੈਂ ਆਹ ਬਾਏ ਬਾਏ ਮੇਰਾ ਬਾਅਦ ਹੋਰ ਆ ਤਾ ਆ ਇੱਧਰ ਬੈਸੋ ਆ ਪੱਤ ਦੋ ਤਿੰਨ ਕ ਸੂਟ 550 ਵਾਲੇ ਦਿਓ ਮੈਨੂੰ ਕੱਢ ਕੇ ਫੋਟੋ ਵਾਲੇ ਪੇਸ ਕੱਢ ਮੇਰਾ ਬਾਅਦ ਕੱਢ ਦੇ ਕੱਢ ਦੇ ਹੋਰ ਆ ਮੋਬਾਈਲ ਦੇ ਵਿੱਚ ਫੋਟੋਆਂ ਹੋਣੀਆਂ ਦੇਖ ਲੈ ਕੱਢ ਕੇ ਦੇ ਮੇਰਾ ਪੁੱਤ ਆ ਬੀਬੀਆਂ ਦੀ ਸੂਟ ਖਰੀਦਦੀਆਂ ਆ ਇਹਦੇ ਵਿੱਚ ਕੱਢ ਮੈਨੂੰ ਜਿਹੜਾ ਪੁੱਤ ਦੇਖਣਾ ਆਉਂਦਾ ਏ ਕੱਢ ਕੇ ਦੇ ਚਾਰ ਪੰਜ ਸੂਟ ਜਿਹੜੇ ਕੱਲ ਆਏ ਮਸਲਿਨ ਕਾਟਨ ਦੇ ਪਤਾ ਨਹੀਂ ਕਿੱਦਾਂ ਕੋਈ ਨਹੀਂ ਤੂੰ ਫੋਟੋਆਂ ਵਾਲੇ ਕੱਢ ਕੇ ਦੇ ਪਾਸਪੋਰਟ ਉੱਥੇ ਕਢਾਤੇ ਔਰ ਅੰਗਲੈਂਡ ਨੂੰ ਜਰਾ ਆ ਲੈ ਮੇਰੀ ਪਸੰਦ ਦੇ ਲੈ ਜਾ ਚੱਲ ਦੇ ਦੇ ਚਾਰ ਕਰਾ ਬੈ ਲਾਹੌਰ ਬਹੁਤ ਐਨੇ ਕ ਤੂੰ ਪੁੱਤ ਕਿੱਦਾਂ ਠੀਕ ਆ ਪਾਪਾ ਠੀਕ ਆ ਹਾਂ ਆ ਕੀ ਆ ਆ ਸੂਟ ਆਏ ਆ 550 ਲੈ 550 ਦਾ ਦਿੱਤਾ ਤਾਂ ਨਹੀਂ ਇਹ ਨਹੀਂ ਨਹੀਂ ਦੇ ਦਿੱਤੇ ਦਿੱਤੇ ਚਲੋ ਬੋ ਅੱਛਾ ਚਲੋ ਬੋ ਸੋਨੇ ਬੋ ਸੋਨੇ ਦੇ ਚਲੋ ਮੇਰਾ ਪੁੱਤ ਉਹ ਮੈਂ ਤਾਂ ਅੱਧੋ ਆਇਆ ਸੀ ਬਾਜ਼ਾਰ ਨੂੰ ਮੈਂ ਕਿਹਾ ਜਾਇਆ ਮੈਂ ਰੱਛ ਦੇ ਕੇ ਮੈਂ ਅੱਦਨ ਆ ਗਿਆ ਲਓ ਵੇ ਕੁੜੀਆਂ ਸੂਟ ਖਰੀਦਦੀਆਂ ਪਤਾ ਸੂਟ ਖਰੀਦ ਲਓ ਬਹੁਤ ਖਰੇ ਸੂਟ ਇਹ ਕਾਟਨ ਦੇ ਆ ਚਲੋ ਲਾਲ ਲਾ ਲੌੜਾ ਮੇਰਾ ਪੁੱਤ ਦੇਖਿਆ ਪੁੱਤ ਮੈਨੂੰ ਨਾ ਘਲ ਲੈਂਦੇ ਸਿਆਣੇ ਬੰਦੇ ਨੋ ਲਓ। ਹੋਰ। ਲਓ, ਬਤਾ ਵੀ ਦੋ ਬੈਲ ਦਾ ਦੋ ਸੁੱਟਾ ਦਾ ਬਿੱਲ ਬਣਾ ਪਹਿਲਾਂ ਮੁੰਡਾ ਲੈ ਕੇ ਆਇਆ ਸੀਗਾ, ਆ ਵੀ ਬਿੱਲ ਬਣਾ ਦਿਓ ਦੋ ਸੁੱਟਾਂ ਦਾ। ਇਹ ਤਾਂ ਕੁੜੀ ਬਾਹਰੋਂ ਆਈ ਲੱਗਦੇ ਮੈਨੂੰ ਮੈਂ ਦੇ ਆ। ਹੈਂ? ਮਰੋ ਭਈਆ ਪਤਾ ਹੈ। ਚਲੋ, ਬਣਾਓ, ਕੰਮ ਕਰੋ ਮੇਰਾ ਪਤਾ ਹੋਰ ਸ਼ਾਬਾਸ਼। ਆ ਬਿੱਲ ਕਾ ਬਣਾ ਕੇ ਤੇ ਉੱਥੇ ਮੈਂ ਮੋਰੇ ਬੰਨਦਾ ਤੇ ਲਿਆਓ ਮੇਰਾ ਸਮਾਨ ਹੈਂ। ਆ ਜਾਓ।